ਉਹ ਇਹ ਗੱਲ ਕਹਿੰਦੇ ਵੀ ਕੁੜੀ ਨੇ ਫਾਹਾ ਲਿਆ ਵਾ, ਫਾਹਾ ਨਹੀਂ ਹੈ ਇਹ, ਉਹਨੇ ਗਲਾ ਘੁੱਟ ਕੇ ਮਾਰੀ ਇਹ, ਤੇ ਗਲੇ 'ਤੇ ਤਾਰ ਦੇ ਨਿਸ਼ਾਨ ਹੈ, ਤਾਰੇ ਕੋਲ ਪਈ ਵੀ ਸੀ। ਤੇ anandpursahib ਤੇ police ਲਿਆਂਦੀ, police ਫਿਰ police ਫਿਰ ਉਹਨਾਂ ਦੇ ਹੱਕ ਵਿੱਚ ਹੀ ਬੋਲਦੀ, ਉਹ ਪੈਸਾ ਚੜ੍ਹੇ ਪਤਾ ਵੀ ਸਾਡੇ ਹੱਕ 'ਚ ਨਹੀਂ ਬੋਲਦੀ।
ਕੁੜੀ ਮੇਰੀ ਮਾਰ ਦਿੱਤੀ, ਮਾਰ ਕੇ ਉਹਨਾਂ ਨੇ ਬੈੱਡ ਤੇ ਪਾਤੀ। ਸਾਨੂੰ ਕੋਈ ਇੱਥੇ ਸੁੱਖ ਸੁਨੇਹਾ ਨਹੀਂ ਦਿੱਤਾ ਹੈਗਾ ਵੀ ਤੁਹਾਡੀ ਕੁੜੀ ਨੇ ਇਹ ਹੋਇਆ। ਕੋਈ ਗੁਆਂਢੀ ਆਏ ਸਾਨੂੰ ਦੱਸਣ ਵਾਸਤੇ, ਉਹਨਾਂ ਨੇ ਕੋਈ ਨਹੀਂ, ਸਾਨੂੰ ਕੋਈ ਪਤਾ ਹੀ ਨਹੀਂ ਤਾਂ ਇੰਨਾ ਸਾਨੂੰ ਤਾਂ ਜਾ ਕੇ ਪਤਾ ਲੱਗਿਆ। ਉਹ ਤਾਂ ਇੱਦਾਂ ਦੀ ਜਿੱਦਾਂ ਸੁੱਤੀ ਵੀ ਹੁੰਦੀ। ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਸਾਨੂੰ ਦੱਸਦੇ ਵੀ ਇਹ ਗੱਲ ਹੋਈ। ਮੇਰੀ ਭੈਣ ਲੱਗ ਗਈ ਤੀ, ਉਹਨੂੰ ਵੀ ਕੋਈ ਦੱਸਿਆ ਨਹੀਂ ਹੈਗਾ।
ਹੱਥ ਦੇ ਵਿੱਚ ਤਸਵੀਰ ਫੜ ਕੇ ਖੜਿਆ ਇਹ ਉਹ ਬਾਬਲ ਹੈ ਜਿਸ ਨੇ ਆਪਣੀ ਬੇਟੀ ਦਾ ਚਾਰ ਮਹੀਨੇ ਪਹਿਲਾਂ ਚਾਈਂ ਚਾਈਂ ਵਿਆਹ ਕੀਤਾ ਸੀ ਤੇ ਚਾਰ ਮਹੀਨੇ ਬਾਅਦ ਉਸ ਦੀ ਬੇਟੀ ਦੀ ਸੋਹਰੇ ਪਰਿਵਾਰ ਦੇ ਵਿੱਚ ਮੌਤ ਹੋ ਜਾਂਦੀ ਹੈ। ਅਜੇ ਇਸ ਬਾਬਲ ਦਾ ਵਿਆਹ ਦਾ ਚਾਅ ਵੀ ਪੂਰਾ ਨਹੀਂ ਹੋ ਪਾਇਆ ਸੀ ਕਿ ਇਸ ਨੂੰ ਆਪਣੀ ਨਵ ਵਿਆਹਤਾ ਬੇਟੀ ਨੂੰ ਕੰਧਾ ਦੇਣਾ ਪਿਆ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਨੇ ਦੱਸਿਆ ਕਿ ਤੇਰਾਂ ਜੂਨ ਨੂੰ ਉਹਨਾਂ ਦੀ ਬੇਟੀ ਇੱਕ ਹਫ਼ਤਾ ਉਹਨਾਂ ਦੇ ਕੋਲ ਰਹਿ ਕੇ ਵਾਪਸ ਆਪਣੇ ਸੋਹਰੇ ਪਰਿਵਾਰ ਜਾਂਦੀ ਹੈ ਤੇ ਚੌਦਾਂ ਜੂਨ ਨੂੰ ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਕਿ ਉਹਨਾਂ ਦੀ ਬੇਟੀ ਦੀ ਮੌਤ ਹੋ ਗਈ ਹੈ, ਤੇ ਜਿਸ ਤੋਂ ਬਾਅਦ ਸਾਰਾ ਪਰਿਵਾਰ ਹੱਕਾ ਬੱਕਾ ਰਹਿ ਜਾਂਦਾ ਹੈ ਅਤੇ ਉਸਦੇ ਸੋਹਰੇ ਪਰਿਵਾਰ ਜਿਵੇਂ ਹੀ ਪਹੁੰਚਦਾ ਹੈ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਬੇਟੀ ਨੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਪਰ ਪਰਿਵਾਰ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ, ਕਿਉਂਕਿ ਗਲੇ ਉੱਤੇ ਪਏ ਨਿਸ਼ਾਨ ਅਤੇ ਮੌਕੇ ਉੱਤੇ ਪਏ ਸਮਾਨ ਅਤੇ ਪੱਖੇ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਇਹ ਖੁਦਕੁਸ਼ੀ ਨਹੀਂ ਬਲਕਿ ਇਸ ਦਾ ਕਤਲ ਕੀਤਾ ਗਿਆ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਜਾਣਕਾਰੀ ਸ਼੍ਰੀ anandpursahib ਵਿਖੇ police ਨੂੰ ਦਿੱਤੀ ਅਤੇ ਆਪਣੇ ਬਿਆਨ ਦਰਜ ਕਰਵਾ ਦਿੱਤੇ। ਪਰ police ਵੱਲੋਂ ਪਹਿਲਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾਂਦੀ ਹੈ ਤੇ ਜਿਵੇਂ ਉਹਨਾਂ ਨੂੰ ਤਿੰਨ ਤੋਂ ਚਾਰ ਦਿਨ ਬਾਅਦ ਪਤਾ ਚੱਲਦਾ ਹੈ ਕਿ police ਵੱਲੋਂ ਮਾਤਰ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਪੀੜਿਤ ਪਰਿਵਾਰ ਇੱਕ ਵਾਰ ਫਿਰ police ਦੇ ਕੋਲ ਜਾਂਦਾ ਹੈ ਅਤੇ ਉਹਨਾਂ ਤੋਂ ਇਨਸਾਫ ਦੀ ਮੰਗ ਕਰਦਾ ਹੈ, ਅਤੇ ਜਿਸ ਤੋਂ ਬਾਅਦ police ਵੱਲੋਂ ਚਾਰ ਸੌ ਅਠਾਨਵੇਂ ਏ ਅਤੇ ਤਿੰਨ ਸੌ ਚਾਰ ਬੀ ਆਈ ਪੀ ਸੀ ਦੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ। ਤੇ ਹੁਣ ਇਸ ਘਟਨਾ ਨੂੰ ਤਿੰਨ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਪਰ police ਵੱਲੋਂ ਆਰੋਪੀਆਂ ਨੂੰ ਅਜੇ ਤੱਕ ਪਕੜਿਆ ਨਹੀਂ ਗਿਆ, ਜਿਸ ਦੇ ਚੱਲਦੇ ਹੋਏ ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ police ਦੇ ਕੋਲ ਜਾ ਕੇ ਥੱਕ ਚੁੱਕੇ ਹਨ। ਤੇ ਹੁਣ ਪੀੜਤ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਕਿ ਜੇਕਰ police ਵੱਲੋਂ ਗਿਆਰਾਂ ਜੁਲਾਈ ਤੱਕ ਆਰੋਪੀਆਂ ਨੂੰ ਪਕੜਿਆ ਨਹੀਂ ਜਾਂਦਾ ਤਾਂ ਬਾਰਾਂ ਜੁਲਾਈ ਨੂੰ ਢੇਰ ਵਿਖੇ ਮੁੱਖ ਮਾਰਗ ਉੱਤੇ ਧਰਨਾ ਦੇ ਕੇ ਮੁੱਖ ਮਾਰਗ ਨੂੰ ਬੰਦ ਕਰ ਦੇਣਗੇ ਤੇ ਜਿਸ ਦੀ ਜ਼ਿੰਮੇਵਾਰੀ police ਪ੍ਰਸ਼ਾਸਨ ਦੀ ਹੋਵੇਗੀ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਕੀ ਜਾਣਕਾਰੀ ਸਾਂਝੀ ਕੀਤੀ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਤੇ ਵਿਆਹ ਨੂੰ ਸਾਢੇ ਤਿੰਨ ਕੁ ਮਹੀਨੇ ਹੋਏ ਆ ਤੇ ਪਹਿਲਾਂ ਸਹੀ ਚੱਲਦੇ ਤੇ ਕੁੜੀ ਦੇ ਸਹੁਰੇ ਹੁਣ ਦੋ ਕੁ ਮਹੀਨੇ ਤੋਂ ਪਰੇਸ਼ਾਨ ਲੱਗ ਪਏ ਉਹਦੇ ਕਾਰਨ ਤੇ ਹੁਣ ਆ ਕੇ ਜ਼ਿਆਦਾ ਪਰੇਸ਼ਾਨ ਲੱਗ ਪਏ ਉਹਦੇ ਕਾਰਨ।
ਹੂੰ
ਤੇ ਕੁੜੀ ਸਾਨੂੰ ਦੱਸਦੀ ਸੀ ਵੀ ਮੈਨੂੰ ਪਰੇਸ਼ਾਨ ਕਰਦੇ, ਤੇ ਅਸੀਂ ਸੋਚਦੇ ਤੇ ਵੀ ਜਿੱਦਾਂ ਤੇਰਾਂ ਤਰੀਕ ਨੂੰ ਗਈ ਹੈ ਵੀ ਕੋਈ ਨਹੀਂ, ਪੁੱਛਦੇ ਆ ਪੁੱਛਦੇ ਆ ਪੁੱਛਦੇ ਆ, ਅਸੀਂ ਇਹੀ ਚੀਜ਼ ਅਸੀਂ ਦੱਸਦੇ ਦੱਸਦੇ ਚੌਦਾਂ ਤਰੀਕ ਨੂੰ ਵੀ ਕੁੜੀ ਦੀ ਮੌਤ ਕਰ ਦਿੱਤੀ ਉਹਨੇ ਗਲਾ ਘੁੱਟ ਕੇ। ਤੇ ਜਦ ਅਸੀਂ ਗਏ ਤਾਂ ਸਾਨੂੰ ਵੀ ਗਲਾ ਘੁੱਟ ਕੇ ਹੀ ਕੋਲ ਤਾਰ ਪਈ ਵੀ ਦੀ ਤੇ ਹੋਰ ਬਾਕੀ ਕਾਫੀ ਖਲਾਰਾ ਤਾਂ ਪਿਆ ਵਾ, ਉਹ ਦਿਖਾਈ ਦਿੱਤਾ ਸਾਨੂੰ।
ਉਹ ਕੀ ਕਹਿੰਦੇ ਵੀ ਕਿੱਦਾਂ ਵਾਕਿਆ, ਉਹ ਨਹੀਂ ਕੀ, ਕੀ ਆਪਣਾ ਪੱਖ ਰੱਖਿਆ?
ਉਹ ਉਹ ਇਹ ਗੱਲ ਕਹਿੰਦੇ ਵੀ ਕੁੜੀ ਨੇ ਫਾਹਾ ਲਿਆ ਵਾ, ਫਾਹਾ ਨਹੀਂ ਹੈ, ਤੇ ਉਹਨੇ ਗਲਾ ਘੁੱਟ ਕੇ ਮਾਰੀ ਇਹ, ਤੇ ਗਲੇ 'ਤੇ ਤਾਰ ਦੇ ਨਿਸ਼ਾਨ ਹੈ, ਤਾਰੇ ਕੋਲ ਪਈ ਵੀ ਸੀ।
ਉਸ ਤੋਂ ਬਾਅਦ ਤੁਸੀਂ ਕੀ ਕੀਤਾ, ਕਿੱਥੇ ਸ਼ਿਕਾਇਤ ਕੀਤੀ, ਕੀ ਕਾਰਵਾਈ?
ਅਸੀਂ anandpursahib ਗਏ ਅਸੀਂ ਤੇ anandpursahib ਤੇ police ਲਿਆਂਦੀ, police ਫਿਰ police ਫਿਰ ਉਹਨਾਂ ਦੇ ਹੱਕ ਵਿੱਚ ਹੀ ਬੋਲਦੀ, ਉਹ ਪੈਸਾ ਚੜ੍ਹੇ ਪਤਾ ਵੀ ਸਾਡੇ ਹੱਕ 'ਚ ਨਹੀਂ ਬੋਲਦੀ ਉਹ।
ਤੁਹਾਨੂੰ ਇਨਸਾਫ ਨਹੀਂ ਮਿਲਿਆ?
ਨਹੀਂ, ਇਨਸਾਫ ਨਹੀਂ ਮਿਲਿਆ।
ਕਿਸ ਤਰ੍ਹਾਂ ਦਾ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਸਾਡਾ ਜਿਹੜਾ ਪਰਚਾ ਹੋਇਆ ਵਾ ਤੇ ਉਹ ਪਰਚੇ ਦੇ ਹਿਸਾਬ ਨਾਲ ਅਰੈਸਟ ਵੀ ਨਾ ਕਰਦੇ ਉਹ।
ਪਹਿਲਾਂ police ਨੇ ਕਿਹੜਾ ਪਰਚਾ ਕੀਤਾ ਉਹ ਵੀ ਦੱਸੋ ਮਾੜਾ ਜਿਹਾ।
ਪਹਿਲਾਂ ਇੱਕ ਸੌ ਚੁਹੱਤਰ ਦਾ ਕੀਤਾ ਪਤਾ, ਸਾਨੂੰ ਤਾਂ ਪਤਾ ਲੱਗਿਆ ਚਾਰ ਦਿਨਾਂ ਬਾਅਦ ਇੱਕ ਸੌ ਚੁਹੱਤਰ ਬਣਾਇਆ ਉਹਨੇ।
ਹੂੰ
ਉਸ ਜੋ ਬਿਆਨ ਅਸੀਂ ਲਿਖਾਏ ਉਹ ਲਿਖੇ ਨਹੀਂ ਉਹਨੇ।
ਜੋ ਬਿਆਨ ਲਿਖਾਉਂਦੇ ਤੇ ਉਹ ਲਿਖੇ ਨਹੀਂ ਹੈ। ਪਰਚੇ ਨਹੀਂ ਦਰਜ ਹੋਇਆ।
ਤੇ ਉਸ ਤੋਂ ਬਾਅਦ ਫਿਰ ਜਦ ਦੁਬਾਰੇ ਪਰਚਾ ਹੋਇਆ ਤਿੰਨ ਸੌ ਚਾਰ ਬੀ ਚਾਰ ਸੌ ਅਠਾਨਵੇਂ ਏ, ਤੇ ਉਹ ਅਰੈਸਟ ਹੀ ਨਹੀਂ ਕਰ ਰਹੇ,
ਹੂੰ ਹੂੰ
ਅਰੈਸਟ ਕੀਤੀ ਨਹੀਂ ਉਹਨੇ। ਉਸ ਤੋਂ ਬਾਅਦ ਘਰ ਗਏ ਨਹੀਂ police.
ਕਿਹਨਾਂ ਕਿਹਨਾਂ ਦੇ ਨਾਮ ਲਿਖਾਏ ਆ, ਉਹ ਇਸ ਵੇਲੇ ਕਿੱਥੇ ਆ ਬੰਦੇ?
ਉਹ ਸਾਰੇ ਲੁਕੇ ਵੇ ਆ।
ਹੂੰ
ਜਦੋਂ ਅਸੀਂ ਦ- ਦੱਸਦੇ ਉਹਨਾਂ ਨੂੰ ਵੀ ਫਲਾਨੀ ਜਗ੍ਹਾ ਲੁਕੇ ਵੇ ਆ, ਤੇ ਅਸੀਂ ਫੋਨ ਵੀ ਕਰਦੇ ਥਾਣੇ ਨੂੰ, ਫਲਾਨੀ ਜਗ੍ਹਾ ਲੁਕੇ ਵੇ ਆ ਤੇ ਅਰੈਸਟ ਕਰੋ ਜਾ ਕੇ, ਉਹ ਜਾਂਦੇ ਨਹੀਂ ਉੱਥੇ।
ਮਤਲਬ ਕਹਿਣ ਦਾ ਮਤਲਬ ਹੈ ਕਿ police ਤੁਹਾਡੀ ਸੁਣਵਾਈ ਨਹੀਂ ਕਰਦੀ।
ਸੁਣਵਾਈ ਨਹੀਂ ਕਰਦੀ। ਅਸੀਂ ਅਜੇ ਕੁਮਾਰ ਚਾਚਾ ਜੋ ਕੁੜੀ ਦਾ ਫੋਨ ਲੈ ਕੇ ਭੱਜੇ ਬਦ ਰਾਤ ਨੂੰ।
ਫੋਨ ਕੁੜੀ ਦਾ ਉਹਦੇ ਪਾਸ ਹੈ?
ਹਾਂਜੀ, ਉਹਦੇ ਸਾਨੂੰ ਇਹੀ ਬਿਆਨ ਦਿੱਤਾ ਉਹਨੇ, ਇਹੀ ਅਸੀਂ ਕੁੜੀ ਦਾ ਫੋਨ ਲੈ ਕੇ ਵੀ ਸ਼ਿਮਲੇ ਚੱਲ ਗਿਆ ਵਾ ਮੁੰਡੇ ਨੂੰ ਲਿਆਉਣ ਵਾਸਤੇ।
ਹੂੰ ਹੂੰ
ਤੇ ਹੈਗੀ ਉਹਦੀ ਮਾਤਾ ਮਨਜੀਤ ਕੌਰ, ਸੁਰਿੰਦਰ ਕੌਰ ਤੇ ਕੁੜੀ ਦਾ ਦੇਰ ਹੈਗਾ ਮਨਜੀਤ ਸਿੰਘ, ਤੇ ਬਾਕੀ ਘਰ ਵਾਲੇ ਤੇ ਲਿਖਾਈ ਵੀ ਅਸੀਂ ਜਗਦੀਪ ਸਿੰਘ ਵੀ, ਉਹਨੂੰ ਵੀ ਪਤਾ ਹੈ ਸਾਰਾ ਕੁਝ ਕਿਆ ਚੀਜ਼ ਹੈ, ਪਰ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ, ਉਹ ਸਾਡੀ ਕੋਈ ਮਦਦ ਨਹੀਂ ਕਰ ਰਹੇ।
ਹੂੰ
ਜੇ ਉਹ ਅਸੀਂ ਕਹਿੰਦੇ ਉਹ ਕਰ ਨਹੀਂ ਰਹੇ ਉਹਦੀ police ਵਾਲੇ। ਹੁਣ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਨਸਾਫ ਨਹੀਂ ਮਿਲੇਗਾ ਜੀ, ਕੀ ਕਾਰਵਾਈ ਕਰੋਗੇ?
ਅਸੀਂ ਕਰਾਂਗੇ ਫਿਰ ਬਾਰਾਂ ਤਰੀਕ ਨੂੰ ਅਸੀਂ ਹਾਈਵੇ ਜਾਮ ਕਰਾਂਗੇ। ਹਾਂ, ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਪੂਰਾ ਰੋਡ ਜਾਮ ਕਰਾਂਗੇ।
ਕੌਣ ਜ਼ਿੰਮੇਵਾਰ ਹੋਏਗਾ ਜੀ ਫਿਰ ਉਹਦੇ ਵਾਸਤੇ?
ਉਹ police ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਹਾਂਜੀ।
ਸਦੀ ਸੀਗੀ ਉਹ ਵੀ ਮੈਨੂੰ ਪਰੇਸ਼ਾਨ ਕਰਦੀ ਸੱਸ ਵੀ, ਸੱਸ ਪਰੇਸ਼ਾਨ ਕਰਦੀ ਕਹਿੰਦੀ ਮੈਨੂੰ ਡਰਾਉਂਦੀ ਧਮਕਾਉਂਦੀ।
ਅੱਛਾ ਜੀ, ਠੀਕ ਹੈ।
ਜਿਸ ਦਿਨ ਕੁੜੀ ਨੂੰ ਫੋਨ ਆਇਆ ਨਾ, ਮੁੰਡਾ ਲੈਣ ਵਾਸਤੇ ਆਇਆ ਉਹਨੂੰ ਤੇ ਸੜਕ 'ਤੇ ਖੜ੍ਹ ਗਿਆ, ਸੜਕ 'ਤੇ ਖੜ੍ਹ ਗਿਆ। ਮੈਂ ਕਿਹਾ ਵੀ ਅਸੀਂ, ਕੁੜੀ ਕਹਿੰਦੀ ਵੀ ਸੜਕ 'ਤੇ ਖੜ੍ਹ ਗਿਆ, ਮੈਨੂੰ ਸੱਦਿਆ ਕਰਦਾ। ਮੈਂ ਕਿਹਾ ਨਹੀਂ, ਅਸੀਂ ਉੱਥੇ ਨਹੀਂ ਭੇਜਣੀ, ਘਰੇ ਆਓ। ਮੈਂ ਕਿਹਾ ਘਰ ਦਸ ਮਿੰਟ ਬੈਠੇ, ਜਦੇ ਲੈ ਕੇ ਚੱਲ ਗਏ, ਲੈ ਕੇ ਚੱਲ ਗਏ ਘਰ ਨੂੰ। ਇੱਕ ਦਿਨ ਅੱਜ ਤੇ ਗਏ ਹੀ, ਦੂਜੇ ਦਿਨ ਕੋਈ ਫੋਨ ਫਾਨ ਨਹੀਂ ਸਾਨੂੰ ਆਇਆ। ਦੂਜੇ ਦਿਨ ਸ਼ਾਮ ਨੂੰ ਉਹਨਾਂ ਨੇ ਕੁੜੀ ਮੇਰੀ ਮਾਰ ਦਿੱਤੀ। ਮਾਰ ਕੇ ਉਹਨਾਂ ਨੇ ਬੈੱਡ 'ਤੇ ਪਾਤੀ। ਸਾਨੂੰ ਕੋਈ ਇੱਥੇ ਸੁੱਖ ਸੁਨੇਹਾ ਨਹੀਂ ਦਿੱਤਾ ਹੈਗਾ ਵੀ ਤੁਹਾਡੀ ਕੁੜੀ ਨੇ ਇਹ ਹੋਇਆ। ਜਦੋਂ ਕੁੜੀ ਮੇਰੀ ਮਾਰ ਕੇ ਬੈੱਡ 'ਤੇ, ਕੋਈ ਗੁਆਂਢੀ ਆਏ ਸਾਨੂੰ ਦੱਸਣ ਵਾਸਤੇ, ਉਹਨਾਂ ਨੇ ਕੋਈ ਨਹੀਂ, ਇਹ ਸਾਡੇ ਉਹਨਾਂ ਦੀ ਮਾਸੀ ਲੱਗਦੀ ਬਿੰਬੋ, ਉਹਨਾਂ ਨੇ ਸਾਨੂੰ ਦੱਸਿਆ ਆ ਕੇ ਵੀ ਤੁਹਾਡੀ ਬੇਟੀ ਦਾ ਇੱਦਾਂ ਕਰਕੇ ਵੀ ਕੁੜੀ ਦਾ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਾਰ ਦਿੱਤਾ?
ਅਸੀਂ ਸੁੰਨ ਫਿਰ ਗਏ ਅਸੀਂ ਉਸ ਟਾਈਮ 'ਤੇ ਵੀ ਸਾਨੂੰ ਤਾਂ ਕੋਈ ਪਤਾ ਵੀ ਹੈ ਨਹੀਂ ਹੈਗਾ। ਸਾਢੇ ਅੱਠ ਹੋ ਗਏ ਵੇ ਅਤੇ ਬੇਟੀ ਮੇਰੀ ਜਦ ਅਸੀਂ ਦੇਖੀ ਜਾ ਕੇ ਤਾਂ ਬੈੱਡ 'ਤੇ ਪਾਈ ਵੀ ਤੀ ਉਹਨੇ। ਕੋਈ ਉਹ ਤਾਂ ਕਹਿੰਦੇ ਫਾਹਾ ਲਵਾਇਓ, ਕੋਈ ਉੱਥੇ ਸਬੂਤ ਨਹੀਂ ਤਾਂ ਪਾ ਮਾਰ ਕੇ ਬੈੱਡ 'ਤੇ ਵੀ ਉਹਨੇ ਹੋਰ ਪਾਸੇ ਪਾਤੀ ਵੀ।
ਹੂੰ
ਕੋਈ ਉੱਥੇ ਹੈ ਨਹੀਂ ਤਾਂ ਉਹਨਾਂ ਦਾ ਕੁਛ ਵੀ ਵੀ ਜਿੱਦਾਂ ਵੀ ਹੋਰ ਪਾਸੇ ਕਮਰੇ 'ਚ ਮਾਰ ਕੇ ਉੱਧਰ ਪਾਤੀ ਉਹਨੇ। ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਸਾਨੂੰ ਦੱਸਦੇ ਵੀ ਇਹ ਗੱਲ ਹੋਈ। ਮੇਰੀ ਭੈਣ ਲੱਗ ਗਈ ਤੀ, ਉਹਨੂੰ ਵੀ ਕੋਈ ਦੱਸਿਆ ਨਹੀਂ ਹੈਗਾ ਉਹਨਾਂ ਨੇ।
ਹੂੰ ਵਿਆਹ ਨੂੰ ਕਿੰਨਾ ਸਮਾਂ ਹੋਇਆ ਸੀ? ਚਾਅ ਪੂਰੇ ਹੋ ਗਏ ਸੀ ਜੀ ਵਿਆਹ ਦੇ ਅਜੇ?
ਹਜੇ ਚਾਰ ਵੀ ਨਹੀਂ ਪੂਰੇ ਹੋਏ ਵੇ ਤੇ, ਕੋਈ ਪੂਰੇ ਨਹੀਂ ਹੋਏ ਵੇ। ਤੇ ਚੱਲ ਮੈਂ ਇਹਨੂੰ ਦੱਸਦੀ ਸੀਗੀ, ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਘਰਾਂ ਦੀਆਂ ਗੱਲਾਂ ਬਥੇਰੀਆਂ ਹੁੰਦੀਆਂ, ਵੀ ਅਸੀਂ ਫੇਰ ਕਰਾਂਗੇ, ਵੀ ਚੱਲ ਤੂੰ ਕੋਈ ਮੌਕਾ ਮਿਲੂਗਾ।
ਅਠਾਰਾਂ ਤਰੀਕ ਨੂੰ ਚਾਰ ਮਹੀਨੇ,
ਕੋਈ ਨਹੀਂ ਮੌਕਾ ਦਿੱਤਾ ਨਹੀਂ ਹੈਗਾ ਉਹਨੂੰ।
ਤੇਰਾਂ ਤਰੀਕ ਨੂੰ ਘਰ ਆਈ ਹੋਈ ਸੀ ਮਹਿਣ, ਕੁਝ
ਤੇਰਾਂ
ਹਾਂਜੀ, ਇੱਥੇ
ਗੱਲਬਾਤ ਤੁਹਾਡੇ ਨਾਲ ਉਹਨੇ ਕੀਤੀ
ਨੂੰ ਗਈ ਹੈ, ਤੇਰਾਂ ਨੂੰ
ਹਫ਼ਤਾ ਰਹਿ ਕੇ ਗਈ
ਉਹਦੇ ਬਾਰੇ?
ਇੱਥੋਂ ਗਈ ਹੈ।
ਸਾਡੇ।
ਕੁਝ ਗੱਲ ਕੀਤੀ ਵੀ ਕਿਆ ਮੈਨੂੰ ਕੋਈ ਸਹੁਰਾ ਪਰਿਵਾਰ ਜਿਹੜਾ ਤੰਗ ਜਾਂ ਪਰੇਸ਼ਾਨ ਕਰਿਆ ਕਰਦਾ, ਉਸ ਹਿਸਾਬ ਨਾਲ ਕੋਈ ਇੱਕ
ਹੂੰ
ਕਰਦੀ ਸੀ, ਕਹਿੰਦੀ ਮੰਮੀ ਵੀ ਉਹ ਗੱਡੀਆਂ ਦੀ ਗੱਲਾਂ ਕਰਦੀ ਪਈ, ਦੂਈ ਬਹੂ ਸਾਡੀ ਨੇ ਗੱਡੀ 'ਚ ਆਉਣਾ ਸੀ, ਘੁੰਮਿਆ ਕਰਾਂਗੀ ਮੰਮੀ, ਉਹ ਗੱਡੀ ਦੇ ਸੁਪਨੇ ਦੇਖਦੀ।
ਦਿਨ ਪਹਿਲਾਂ ਕੋਈ ਗੱਲ ਹੋਈ?
ਅਤੇ ਮੈਨੂੰ ਕਹਿੰਦੀ ਵੀ ਤੂੰ ਬੜੀ ਆ ਮੇਰੇ ਮੁੰਡੇ 'ਤੇ ਤਿੰਨ ਸਾਲ, ਕਹਿੰਦੀ ਮੈਨੂੰ ਇੱਦਾਂ ਸੁਣਾਉਂਦੀ ਰਹਿੰਦੀ ਤੀ।
ਬਸ ਸੁਣਾ ਸੁਣਾ ਕੇ ਗੱਲਾਂ ਕਰਦੀ ਰਹਿੰਦੀ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਕਰਾਂਗੇ ਗੱਲ। ਮੈਂ ਉਹਨਾਂ ਨੇ ਬਸ ਕਾਫੀ ਗੱਲਾਂ ਕੀਤੀਆਂ ਵੀ ਮੈਨੂੰ ਡਰ ਲੱਗਦਾ ਵੀ ਸੱਸ। ਸਾਨੂੰ ਕੋਈ ਪਤਾ ਹੀ ਨਹੀਂ ਤਾਂ ਇੰਨਾ ਸਾਨੂੰ ਤਾਂ ਜਾ ਕੇ ਪਤਾ ਲੱਗਿਆ। ਉਹ ਤਾਂ ਇੱਦਾਂ ਦੀ ਜਿੱਦਾਂ ਸੁੱਤੀ ਵੀ ਹੁੰਦੀ ਵੀ ਜਿੱਦਾਂ ਸਲਾ ਕੇ ਪਾਤੀ ਉਹਨੇ। ਹੋਰ ਕਮਰੇ ਦੇ ਵਿੱਚ ਕੋਈ ਫੋਨ ਨਹੀਂ ਰਹਿਣ ਦਿੱਤਾ ਕੋਲ ਨਹੀਂ, ਫੋਨ ਵੀ ਉਹਨੇ ਸਾਰੇ ਉੱਥੇ ਚੱਕ ਲਏ।
ਹੂੰ
ਝੁਮਕਾ ਉਹਦਾ ਇੱਕ ਪਾਸੇ।
ਚੌਂਕਾ ਇੱਥੇ ਫਸਿਆ ਵਾ ਤਾਂ ਉਹਨੇ ਕੱਢਿਆ ਮੇਰੀ ਦਰਾਣੀਆਂ ਨੇ, ਲੱਤਾਂ 'ਚ ਉਹਦੀਆਂ ਝਾਂਜਰਾਂ ਇੱਥੇ ਫਸੀਆਂ ਸੀਗੀ।
ਹੂੰ
ਕੋਈ ਉਹਨੇ ਸਾਰੇ ਸਬੂਤ ਉੱਥੋਂ ਮਿਟਾਤੇ, ਕੋਈ ਉਹਨੇ ਰਹਿਣ ਦਿੱਤਾ। ਮੇਰੀ ਤਾਂ ਬਸ ਇਹੀ ਆ ਵੀ police ਅੱਗੇ ਵੀ ਉਹਨਾਂ ਨੇ ਕੋਈ ਵੀ ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ ਕਰਦੇ ਰਹੇ, ਸਾਡੀ ਇੱਦਾਂ ਤਾਂ ਸਾਡੀਆਂ ਬੇਟੀਆਂ ਨੂੰ ਮਾਰ ਮਾਰ ਕੇ ਸੁੱਟੀ ਜਾਣ, ਸਾਡੀ ਕੋਈ ਸੁਣਾਈ ਨਹੀਂ ਹੈਗੀ।
ਹੂੰ
ਉਹਨਾਂ ਨੇ ਇੰਨਾ ਪ੍ਰੈਸ਼ਰ ਪਵਾਇਆ ਵਾ, ਅਸੀਂ ਹੁਣ ਵੀ ਜਾ ਕੇ ਆਏ, ਕੋਈ ਉਹਨੇ ਸੁਣਾਈ ਨਹੀਂ ਸਾਡੀ ਗੱਲ।
ਕੀ ਕਹਿੰਦੀ police, ਕੀ ਕਹਿੰਦੀ ਹੈ?
ਬਸ ਉਹ ਕਹਿੰਦੇ ਅਸੀਂ ਫੜ ਲੈਣੇ, ਤੁਸੀਂ ਦੱਸੋ। ਉਹਨਾਂ ਦੀ ਜ਼ਿੰਮੇਵਾਰੀ ਬਣਦੀ। ਕਿੰਨੇ ਦਿਨ ਹੋ ਗਏ ਅੱਜ, ਕੁਛ ਵੀ ਨਹੀਂ, ਉਹਨੇ ਸੁਣਾਈ ਨਹੀਂ ਹੈਗੀ ਕੋਈ।
ਹੂੰ
ਸਾਨੂੰ ਤਾਂ ਬੇਵਕੂਫ ਬਣਾਇਆ ਵਾ ਉਹਨਾਂ ਨੇ। ਅਸੀਂ ਹੁਣ ਅੱਗੇ ਜਾਵਾਂਗੇ, ਅਸੀਂ ਧਰਨਾ ਲਾਵਾਂਗੇ।
ਕਿੰਨੀ ਤਰੀਕ ਨੂੰ ਧਰਨਾ ਲਗਾਓਗੇ ਜੀ ਤੁਸੀਂ?
ਬਾਰਾਂ ਤਰੀਕ।
ਬਾਰਾਂ ਤਰੀਕ ਨੂੰ ਅਸੀਂ ਧਰਨਾ ਲਾਵਾਂਗੇ। ਅਸੀਂ ਬਹੁਤ ਦੇਖ ਲਿਆ ਉਹਨਾਂ ਨੂੰ, ਉਹਨੇ ਨਹੀਂ ਸਾਡੀ ਸੁਣਾਈ ਕੀਤੀ।
ਉਹ ਗਰੀਬ ਦੀ ਸੁਣਵਾਈ ਨਹੀਂ ਹੈ, ਸ਼ਾਹੂਕਾਰਾਂ ਦੀ ਸੁਣਵਾਈ।
ਅਸੀਂ ਗਰੀਬ ਗਏ, ਅਸੀਂ ਸਾਡੀ ਕੋਈ ਸੁਣਾਈ ਨਹੀਂ, ਸਾਡੀ ਬੇਟੀ ਮਰੀ ਵੀ, ਉਹਨਾਂ ਨੂੰ ਤਾਂ ਵਹੁਟੀ ਮਿਲ ਜਾਣੀ, ਸਾਡੀ ਸਾਡੀ ਬੇਟੀ ਨਹੀਂ ਸਾਡੇ ਕੋਲ।
ਹੂੰ ਹੂੰ
ਅਸੀਂ ਇੰਨੇ ਚਾਵਾਂ ਨਾਲ ਵਿਆਹ ਕੀਤਾ, ਅਸੀਂ ਮਾਰਨ ਵਾਸਤੇ ਥੋੜ੍ਹਾ ਕੀਤਾ ਹੈ।
ਹੂੰ
ਕੋਈ ਸੁਣਾਈ ਨਹੀਂ ਹੈਗੀ ਸਾਡੀ।
ਓਕੇ।
ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਸਾਨੂੰ ਸੁਣਵਾਈ ਹੋਣੀ ਚਾਹੀਦੀ। ਔਰ ਗਰੀਬ ਦਾ ਤਾਂ ਇਸ ਮਤਲਬ ਨਾਲ ਧੀਆਂ ਮਾਰ ਮਾਰ ਕੇ ਉਹ ਕਰੀ ਜਾਉਂਗੇ। ਸ਼ਾਹੂਕਾਰਾਂ ਦੀ ਸੁਣਾਈ ਹੈਗੀ police ਵਾਲਿਆਂ ਕੋਲ, ਗਰੀਬ ਦੀ ਕੋਈ ਸੁਣਾਈ ਨਹੀਂ ਹੈਗੀ। ਪੈਸੇ ਵਾਲੇ ਹੈਗੇ ਉਹ ਭਾਈ, ਅਸੀਂ ਗਰੀਬ ਆ, ਅਸੀਂ ਪੈਸਾ ਲਾ ਨਹੀਂ ਸਕਦੇ ਹੈਗੇ।
ਹੂੰ
ਸਾਡੀਆਂ ਬੇਟੀਆਂ ਦੇ ਇਸ ਹਿਸਾਬ ਨਾਲ ਸਹੁਰੇ ਜਾਣ ਤੋਂ ਵੀ ਡਰਦੀਆਂ। ਇੱਦਾਂ ਤੋਰ ਸਕਦੇ ਅਸੀਂ ਬੇਟੀਆਂ ਨੂੰ?
ਹੂੰ
ਛੋਟੇ ਛੋਟੀਆਂ ਬੱਚੇ ਸਾਡੇ ਡਰਦੇ, ਅਸੀਂ ਸਹੁਰੇ ਨਹੀਂ ਜਾਉਂਗੇ ਇਸ ਹਿਸਾਬ ਨਾਲ ਜਿੱਦਾਂ ਸਾਨੂੰ ਮਾਰਿਆ ਕਰਦੇ ਹੈਗੇ।
ਹੂੰ
ਸਾਡੇ ਤਾਂ ਬੇਟੀਆਂ ਦਾ ਫਿਰ ਇੱਦਾਂ ਦਾ ਔਖਾ ਹੈ, ਸਹੁਰੇ ਦਾ ਜਾਣਾ ਔਖਾ ਹੈ।
ਹੂੰ
ਅੱਗਾ ਅੱਗਾ ਸ- ਬੱਚਿਆਂ ਨੂੰ ਬਹੁਤ ਹੋਊਗਾ ਡਰ ਹੈ ਇਹਦੇ ਵਿੱਚ। ਜੇ ਸਾਡੀ ਨਹੀਂ ਸੁਣਵਾਈ ਹੋਊਗੀ ਤਾਂ ਆਪਾਂ ਧਰਨਾ ਲਾਵਾਂਗੇ ਔਰ ਆਪਣਾ ਸਾਡੀ ਸੁਣਵਾਈ ਕਰਨ ਉਹ police ਵਾਲੇ ਕਰਨ, ਨਹੀਂ ਕਰਦੇ ਤਾਂ ਅਸੀਂ ਅੱਗੇ ਜਾਵਾਂਗੇ।
ਹਾਂਜੀ।
ਸਰ, ਮੈਂ ਸਾਬਕਾ ਸਰਪੰਚ ਰਣਜੀਤ ਕੌਰ। ਬਸ ਮੈਂ ਤਾਂ ਇਹੀ, ਸਾਡੀ ਤਾਂ ਇਹੀ ਮੰਗ ਹੈ ਸਾਰੇ ਪਿੰਡ ਦੀ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ, ਹੋਰ ਸਾਡੀ ਕੋਈ ਮੰਗ ਨਹੀਂ ਹੈ।
ਇਹਨਾਂ ਦੀ ਸੁਣਵਾਈ ਕਿਤੇ ਨਹੀਂ ਹੋ ਰਹੀ ਜੀ?
ਨਹੀਂ, ਕਿਤੇ ਨਹੀਂ ਹੋਈ ਰਹੀ ਜੀ, ਕਿਤੇ ਨਹੀਂ। ਬਸ ਇੱਦਾਂ ਹੀ ਵਿਚਾਰੇ ਭਟਕਿਆ ਕਰਦੇ, ਕਦੀ ਥਾਣਿਆਂ 'ਚ, ਕਦੇ ਕਿਤੇ, ਕਦੇ ਕਿਤੇ ਵਿਚਾਰੇ।
ਹੂੰ
ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਹੁਣ ਇਹਨਾਂ ਨੇ ਕਿਆ ਰਣਨੀਤੀ ਤਿਆਰ ਕੀਤੀ ਹੈ ਜੀ? ਇਨਸਾਫ ਮਿਲ ਨਹੀਂ ਰਿਹਾ, ਹੁਣ ਰਣਨੀਤੀ ਕੀ ਹੈ ਜੀ, ਉਹ ਵੀ ਦੱਸ ਦਿਓ ਇਹਨਾਂ ਦੀ।
ਸਰ, ਬਸ ਇਹ ਹੁਣ ਧਰਨਾ ਲੱਗੂਗਾ, ਜੋ ਵੀ ਸਾਤੇ ਕਾਰਵਾਈ ਹੋਈ ਕਰਾਂਗੇ ਅਸੀਂ।
ਕੌਣ ਜ਼ਿੰਮੇਵਾਰ ਹੋਏਗਾ ਜੀ ਫਿਰ ਧਰਨੇ ਦਾ?
ਹਮ, police ਜ਼ਿੰਮੇਵਾਰ ਹੈ ਜੀ, ਜੋ ਸੁਣਾਈ ਨਹੀਂ ਹੋ ਰਹੀ। ਥਾਣੇ ਵਿੱਚ ਭਗਤੇ ਭਟਕਿਆ ਕਰਦੇ ਇਹ, ਕੋਈ ਸੁਣਾਈ ਨਹੀਂ ਹੈਗੀ, police ਸੁਣ ਨਹੀਂ ਰਹੀ ਕਿਸੇ ਦੀ।